ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 28 ਜਨਵਰੀ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 28 ਜਨਵਰੀ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਤੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਗਣਤੰਤਰ ਦਿਵਸ ਮੌਕੇ ਸੁਪਰ 100 ਸਕੀਮ ਦੀ ਸ਼ੁਰੂਆਤ ਕਿਹੜੇ ਰਾਜ ਨੇ ਕੀਤੀ? ਹਾਂਜੀ, ਗਣਤੰਤਰ ਦਿਵਸ ਤੇ ਸੁਪਰ 100 ਸਕੀਮ ਦੀ ਸ਼ੁਰੂਆਤ ਕੀਤੀ ਪੰਜਾਬ ਗੌਰਮੈਂਟ ਨੇ। Option number A is the right answer, Punjab government. Option A ਇੱਥੇ ਰਾਈਟ ਆਨਸਰ ਹੈ ਜੀ। ਪੰਜਾਬ ਨੇ ਸੁਪਰ 100 ਸਕੀਮ ਸ਼ੁਰੂ ਕੀਤੀ ਹੈ ਤੇ ਇਹ ਸਕੀਮ ਕਿਉਂ ਸ਼ੁਰੂ ਕੀਤੀ ਗਈ ਹੈ? ਖੇਡ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਸੁਪਰ 100 ਸਕੀਮ ਦੇ ਤਹਿਤ ਖਿਡਾਰੀਆਂ ਨੂੰ ਅੰਤਰਰਾਸ਼ਟਰੀ ਪੱਧਰ ਦੀ ਸਿਖਲਾਈ ਦੇਣ ਦੇ ਲਈ ਸੁਪਰ 100 ਸਕੀਮ ਸ਼ੁਰੂ ਕੀਤੀ ਗਈ। ਇਸ ਦੇ ਅਕੋਰਡਿੰਗ ਜਿਹੜੇ ਖਿਡਾਰੀ ਖੇਡਾਂ ਦੇ ਵਿੱਚ ਫੇਮਸ ਨੇ, ਹੁਣ ਤੱਕ ਮੈਡਲ ਜਿੱਤ ਕੇ ਆਏ ਨੇ, ਉਹਨਾਂ 100 ਖਿਡਾਰੀਆਂ ਨੂੰ ਚੁਣਿਆ ਜਾਵੇਗਾ ਅਤੇ ਉਹਨਾਂ ਨੂੰ ਅੰਤਰਰਾਸ਼ਟਰੀ ਪੱਧਰ ਦੀ ਸਿਖਲਾਈ ਦਿੱਤੀ ਜਾਵੇਗੀ, ਟ੍ਰੇਨਿੰਗ ਦਿੱਤੀ ਜਾਵੇਗੀ। ਹੁਣ ਇਹ ਪੰਜਾਬ ਦੀ ਗੌਰਮੈਂਟ ਨੇ ਸ਼ੁਰੂ ਕੀਤੀ ਆ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ ਦੀ ਕੈਪੀਟਲ ਆ ਚੰਡੀਗੜ੍ਹ ਅਤੇ ਚੀਫ ਮਿਨਿਸਟਰ ਆ ਭਗਵੰਤ ਸਿੰਘ ਮਾਨ, ਗਵਰਨਰ ਆ ਬਨਵਾਰੀ ਲਾਲ ਪੁਰੋਹਿਤ। ਪੰਜਾਬ ਭਾਰਤ ਦਾ ਇਸ ਤਰ੍ਹਾਂ ਦਾ ਰਾਜ ਆ ਜਿਸ ਵਿੱਚ ਇੱਕ ਵੀ ਨੈਸ਼ਨਲ ਪਾਰਕ ਨਹੀਂ ਗਾ, ਪਰ ਵਾਈਲਡ ਲਾਈਫ ਸੈਂਚੁਰੀਜ਼ 13 ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਅਬੋਹਰ ਵਾਈਲਡ ਲਾਈਫ ਸੈਂਚੁਰੀ। ਪੰਜਾਬ ਦੇ ਵਿੱਚ ਤਿੰਨ ਦਰਿਆ ਵਗਦੇ ਆ, ਸਤਲੁਜ, ਰਾਵੀ, ਬਿਆਸ। ਪੰਜਾਬ ਦੀ ਹੱਦ ਲੱਗਦੀ ਆ ਜੀ ਇੱਕ ਦੇਸ਼ ਨੂੰ, ਯਾਨੀ ਕਿ ਅੰਤਰਰਾਸ਼ਟਰੀ ਹੱਦ ਇੱਕ ਹੀ ਲੱਗਦੀ ਆ, ਉਹ ਹੈ ਪਾਕਿਸਤਾਨ। ਤਿੰਨ ਰਾਜਾਂ ਨੂੰ ਲੱਗਦੀ ਆ, ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ ਅਤੇ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਪੰਜਾਬ ਦੀ ਹੱਦ ਲੱਗਦੀ ਹੈ, ਚੰਡੀਗੜ੍ਹ ਅਤੇ ਜੰਮੂ ਕਸ਼ਮੀਰ ਨੂੰ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਇੱਕ ਕੁਐਸਚਨ ਆਉਂਦਾ ਹੁੰਦਾ ਜੀਕੇ ਦੇ ਪੁਆਇੰਟ ਆਫ View ਤੋਂ ਕਿ ਪੰਜਾਬ ਦੇ ਉੱਤਰ ਪੂਰਬ ਵਿੱਚ ਕੀ ਆ? ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ। ਠੀਕ ਹੈ। ਨੈਕਸਟ ਕੁਐਸਚਨ ਆ, ਪੰਜਾਬੀ ਸਿਨੇਮਾ ਵਿੱਚ ਕਲਾ ਦੇ ਖੇਤਰ ਵਿੱਚ ਕਿਹੜੀ ਮਹਿਲਾ ਨੂੰ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ? ਹਾਂਜੀ, ਪੰਜਾਬੀ ਖੇਤਰ ਦੇ ਵਿੱਚ ਜਾਂ ਪੰਜਾਬੀ ਸਿਨੇਮਾ ਦੇ ਵਿੱਚ ਕਲਾ ਦੇ ਖੇਤਰ ਵਿੱਚ ਨਿਰਮਲਾ ਰਿਸ਼ੀ ਨੂੰ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਕੀਤਾ ਗਿਆ। Option B is the right answer. Bharat ਸਰਕਾਰ ਨੇ ਨਿਰਮਲ ਰਿਸ਼ੀ ਨੂੰ ਕਲਾ ਦੇ ਖੇਤਰ ਵਿੱਚ ਉਹਨਾਂ ਦੀਆਂ ਸ਼ਾਨਦਾਰ ਸੇਵਾਵਾਂ ਦੇ ਲਈ ਪਦਮ ਸ਼੍ਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ। ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਨਿਰਮਲਾ ਰਿਸ਼ੀ ਅਤੇ ਪਦਮ ਸ਼੍ਰੀ ਅਵਾਰਡ।
ਨੈਕਸਟ ਕੁਐਸਚਨ, ਸ਼ਾਨਦਾਰ ਸੇਵਾਵਾਂ ਲਈ ਕਿੰਨੇ ਪੰਜਾਬ ਪੁਲਿਸ ਅਧਿਕਾਰੀਆਂ ਦਾ ਮੁੱਖ ਮੰਤਰੀ ਮੈਡਲ ਨਾਲ ਸਨਮਾਨਿਤ ਕੀਤਾ ਗਿਆ? ਹਾਂਜੀ, ਕਿੰਨੇ ਪੁਲਿਸ ਅਧਿਕਾਰੀ ਆ ਜਿਨ੍ਹਾਂ ਨੂੰ ਮੁੱਖ ਮੰਤਰੀ ਮੈਡਲ ਨਾਲ ਸਨਮਾਨਿਤ ਕੀਤਾ ਗਿਆ? 14 ਨੂੰ। Option C is the right answer. 14 Punjab police ਦੇ ਅਧਿਕਾਰੀ ਆ ਜਿਨ੍ਹਾਂ ਨੂੰ ਮੁੱਖ ਮੰਤਰੀ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਭਗਵੰਤ ਸਿੰਘ ਮਾਨ ਨੇ ਸਮਰਪਿਤ ਭਾਵਨਾ ਨਾਲ ਡਿਊਟੀ ਨਿਭਾਉਣ ਵਾਲੇ ਪੁਲਿਸ ਅਧਿਕਾਰੀਆਂ ਨੂੰ ਮੁੱਖ ਮੰਤਰੀ ਮੈਡਲ ਨਾਲ ਸਨਮਾਨਿਤ ਕੀਤਾ, ਜਿਨ੍ਹਾਂ ਦੇ ਵਿੱਚੋਂ ਜਲੰਧਰ ਦੇ ਐਸਐਸਪੀ ਮੁਖਵਿੰਦਰ ਸਿੰਘ, ਇਸ ਤੋਂ ਇਲਾਵਾ ਮਨਦੀਪ ਸਿੰਘ, ਗੁਰਸ਼ੇਰ ਸਿੰਘ, ਇੰਸਪੈਕਟਰ ਹਰਵਿੰਦਰ ਸਿੰਘ, ਸਿਮਰਜੀਤ ਸਿੰਘ, ਸੁਖਵਿੰਦਰ ਸਿੰਘ, ਭੁਪਿੰਦਰ ਸਿੰਘ, ਮੇਜਰ ਸਿੰਘ, ਜਸਜੀਤ ਸਿੰਘ, ਗੁਰਵਿੰਦਰ ਸਿੰਘ, ਗੁਰਮੁਖ ਸਿੰਘ, ਅਮਨਦੀਪ ਵਰਮਾ ਅਤੇ ਮਹਿੰਦਰਪਾਲ ਸਿੰਘ, ਇਸ ਤੋਂ ਇਲਾਵਾ ਪ੍ਰਭਦੀਪ ਸਿੰਘ ਨੂੰ ਮੁੱਖ ਮੰਤਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਠੀਕ ਹੈ, ਇਹ ਤੁਸੀਂ ਨਾਮ ਯਾਦ ਰੱਖਣੇ, ਇਹਨਾਂ ਦੇ ਵਿੱਚੋਂ ਕੋਈ ਵੀ ਨਾਮ ਆ ਸਕਦਾ ਹੈ ਕਿ ਇਹਨਾਂ ਵਿੱਚੋਂ ਕਿਸ ਨੂੰ ਮੁੱਖ ਮੰਤਰੀ ਮੈਡਲ ਮਿਲਿਆ 2024 ਦਾ, ਤਾਂ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਭਾਰਤ ਲਈ ਚੌਥੇ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਬੱਲੇਬਾਜ਼ ਕੌਣ ਬਣੇ ਹਨ? ਹਾਂਜੀ, ਭਾਰਤ ਲਈ ਚੌਥੇ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਬੱਲੇਬਾਜ਼ ਬਣੇ ਆ, ਕੌਣ ਬਣੇ ਆ? Rohit Sharma. Option number A is the right answer, Rohit Sharma ਇਹ ਚੌਥੇ ਬਣੇ ਆ ਤੇ ਪਹਿਲੇ ਨੰਬਰ ਤੇ ਸਚਿਨ ਤੇਂਦੁਲਕਰ ਹੈ। ਠੀਕ ਹੈ, ਇੰਪੋਰਟੈਂਟ ਪੁਆਇੰਟ ਤੋਂ ਸਮਝ ਲੈਂਦੇ ਆ। ਭਾਰਤ ਲਈ ਅੰਤਰਰਾਸ਼ਟਰੀ ਕ੍ਰਿਕਟ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਦਾ ਰਿਕਾਰਡ ਸਚਿਨ ਤੇਂਦੁਲਕਰ ਦੇ ਨਾਮ ਆ। ਇਹਨਾਂ ਨੇ 664 ਮੈਚਾਂ ਦੇ ਵਿੱਚ 782 ਪਾਰੀਆਂ ਦੇ ਵਿੱਚ 34,357 ਦੌੜਾਂ ਬਣਾਈਆਂ ਤੇ ਇਸ ਸੂਚੀ ਦੇ ਵਿੱਚ ਸੈਕਿੰਡ ਨਾਮ ਆ ਵਿਰਾਟ ਕੋਹਲੀ ਦਾ। ਮਤਲਬ ਕੀ ਆ ਕਿ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਬੱਲੇਬਾਜ਼, ਸਭ ਤੋਂ ਵੱਧ ਪਹਿਲੇ ਨੰਬਰ ਤੇ ਆ ਦੌੜਾਂ ਬਣਾਈਆਂ ਸਚਿਨ ਤੇਂਦੁਲਕਰ ਨੇ, ਦੂਜੇ ਤੇ ਆ ਵਿਰਾਟ ਕੋਹਲੀ, ਤੀਸਰੇ ਤੇ ਆ ਰਾਹੁਲ ਦਰਾਵਿੜ। ਹਾਂਜੀ, ਰੋਹਿਤ ਸ਼ਰਮਾ ਇਸ ਲਿਸਟ ਦੇ ਵਿੱਚ ਚੌਥੇ ਨੰਬਰ ਤੇ ਆ ਤੇ ਪੰਜਵੇਂ ਤੇ ਸੌਰਵ ਗਾਂਗੁਲੀ ਆ। ਨੈਕਸਟ ਕੁਐਸਚਨ, ਗਣਤੰਤਰ ਦਿਵਸ ਪਰੇਡ ਦੀ ਅਗਵਾਈ ਕਿਸ ਨੇ ਕੀਤੀ ਹੈ? ਹਾਂਜੀ, ਗਣਤੰਤਰ ਦਿਵਸ ਪਰੇਡ ਦੀ ਅਗਵਾਈ ਕੀਤੀ ਆ ਪਵਨੀਸ਼ ਕੁਮਾਰ ਨੇ। Option C is the right answer, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਹ ਲੈਫਟੀਨੈਂਟ ਜਨਰਲ ਆ ਪਵਨੀਸ਼ ਕੁਮਾਰ ਤੇ ਇਸ ਵਾਰ 75ਵਾਂ ਗਣਤੰਤਰ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਥਾਈਪੂਸਮ ਤਿਉਹਾਰ ਕਿੱਥੇ ਮਨਾਇਆ ਗਿਆ? ਹਾਂਜੀ, ਥਾਈਪੂਸਮ ਤਿਉਹਾਰ ਆ ਜਿਹੜਾ ਇਹ ਮਨਾਇਆ ਜਾਂਦਾ ਤਮਿਲਨਾਡੂ ਦੇ ਵਿੱਚ। Option B is the right answer. ਹੁਣ ਇਹ ਤਮਿਲਨਾਡੂ ਦਾ ਤਿਉਹਾਰ ਆ ਤੇ ਇਸ ਨੂੰ ਵੀ ਇੰਪੋਰਟੈਂਟ ਪੁਆਇੰਟ ਤੋਂ ਸਮਝਦੇ ਆ। ਤਮਿਲਨਾਡੂ ਦੇ ਵਿੱਚ ਥਾਈਪੂਸਮ ਤਿਉਹਾਰ ਸ਼ੁਰੂ ਹੋਇਆ। ਇਸ ਤਿਉਹਾਰ ਵਿੱਚ ਭਗਵਾਨ ਮੁਰੂਗਨ ਦੀ ਪੂਜਾ ਕੀਤੀ ਜਾਂਦੀ ਆ, ਜੋ ਸ਼ਿਵ ਅਤੇ ਪਾਰਵਤੀ ਦੇ ਛੋਟੇ ਪੁੱਤਰ ਕਾਰਤਿਕਿਆ ਮੰਨੇ ਜਾਂਦੇ ਹਨ। ਇਹ ਤਿਉਹਾਰ ਹਰ ਸਾਲ ਉੱਤਰੀ ਭਾਰਤ ਦੇ ਸੂਰਜੀ ਕੈਲੰਡਰ ਦੇ ਅਨੁਸਾਰ ਮੱਕੜ ਮਹੀਨੇ ਨਾਲ ਸ਼ੁਰੂ ਹੁੰਦਾ ਵਾ ਤੇ ਥਾਈਪੂਸਮ ਤਿਉਹਾਰ ਪੂਰਨਮਾਸ਼ੀ ਦੇ ਦਿਨ ਸ਼ੁਰੂ ਹੁੰਦਾ ਅਤੇ 10 ਦਿਨਾਂ ਤੱਕ ਚੱਲਦਾ ਵਾ। ਹੁਣ ਇਹ ਤਮਿਲਨਾਡੂ ਦੇ ਵਿੱਚ ਸ਼ੁਰੂ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਮਿਲਨਾਡੂ, ਤਮਿਲਨਾਡੂ ਦੀ ਕੈਪੀਟਲ ਆ Chennai, chief minister M K Stalin, governor ਆ RN Ravi. Tamil Nadu ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਆ, ਗਿੰਡੀ ਨੈਸ਼ਨਲ ਪਾਰਕ ਆ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ ਆ। ਸੱਤੇਮੰਗਲਮ ਟਾਈਗਰ ਰਿਜ਼ਰਵ ਹੈ, ਇਸ ਨੂੰ TX2 ਦਾ ਪੁਰਸਕਾਰ ਮਿਲਿਆ ਕਿਉਂਕਿ ਇੱਥੇ ਬਾਘਾਂ ਦੀ ਆਬਾਦੀ ਦੁੱਗਣੀ ਹੋ ਗਈ ਆ। ਇਸ ਤੋਂ ਇਲਾਵਾ ਤਮਿਲਨਾਡੂ ਦੇ ਵਿੱਚ ਚੈਂਬਰਮਬਕਮ ਝੀਲ ਆ, ਉਲਟੀ ਝੀਲ ਆ, ਕਾਲੀਬੈਲੀ ਝੀਲ ਆ, ਪੋਲਿਕਟ ਝੀਲ ਆ, ਕੋਲਾਵਈ ਝੀਲ ਆ, ਸੋਲਾਬਰਮ ਝੀਲ ਆ, ਵੀਰਨਮ ਝੀਲ ਆ, ਕੋਡੇਕਨਾਲ ਝੀਲ ਆ, ਰੈੱਡ ਹਿਲਸ ਝੀਲ ਆ, ਅੰਬਤੂਰ ਝੀਲ ਆ, ਸਿੰਗਾਨਲੂਰ ਝੀਲ ਆ। ਮੱਛੀ ਦੇ ਉਤਪਾਦਨ ਵਿੱਚ ਟੌਪ ਤੇ ਆ ਤਮਿਲਨਾਡੂ। ਹੁੰਡਈ ਅਤੇ IIT Madras Tamil Nadu ਵਿੱਚ ਹਾਈਡਰੋਜਨ ਇਨੋਵੇਸ਼ਨ ਵੈਲੀ ਸਥਾਪਿਤ ਕਰਨਗੇ। ਟਾਟਾ ਪਾਵਰ ਨੇ ਤਮਿਲਨਾਡੂ ਵਿੱਚ 70,000 ਕਰੋੜ ਰੁਪਏ ਦਾ ਨਿਵੇਸ਼ ਦਾ ਐਲਾਨ ਕੀਤਾ। ਭਾਰਤ ਦਾ ਪਹਿਲਾ ਤਿਲਪੀਆ ਪਰਵੋ ਵਾਇਰਸ ਤਮਿਲਨਾਡੂ ਵਿੱਚ ਸਾਹਮਣੇ ਆਇਆ। ਸਟਰੀਟ ਚਾਈਲਡ ਕ੍ਰਿਕਟ ਕੱਪ ਚੇਨਈ ਵਿੱਚ ਹੋਵੇਗਾ। ਤਮਿਲਨਾਡੂ ਦੇ ਸਲੈਮ ਸਾਗੋ ਨੂੰ GI tag ਮਿਲਿਆ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਸਕੂਲਾਂ ਲਈ ਵਿਸਤ੍ਰਿਤ ਨਾਸ਼ਤਾ ਯੋਜਨਾ ਸ਼ੁਰੂ ਕੀਤੀ। ਤਮਿਲਨਾਡੂ ਸਰਕਾਰ India Centre for Advance Manufacturing ਸਥਾਪਿਤ ਕਰਨ ਦੀ ਯੋਜਨਾ ਬਣਾ ਰਹੀ ਹੈ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਦੱਖਣ ਪੂਰਬੀ ਏਸ਼ੀਆ ਦੇ ਸਭ ਤੋਂ ਵੱਡੇ ਡਿਸਲੀਨੇਸ਼ਨ ਪਲਾਂਟ ਦਾ ਨੀਂਹ ਪੱਥਰ ਰੱਖਿਆ। ਨੈਕਸਟ ਕੁਐਸਚਨ ਆ, ਭਾਰਤ ਦਾ ਦੂਜਾ BLF ਸੰਚਾਰ ਸਟੇਸ਼ਨ ਹਾਲ ਹੀ ਵਿੱਚ ਕਿੱਥੇ ਬਣਾਇਆ ਜਾਵੇਗਾ? ਹਾਂਜੀ, ਭਾਰਤ ਦਾ ਦੂਜਾ VLF ਸੰਚਾਰ ਸਟੇਸ਼ਨ ਹਾਲ ਹੀ ਵਿੱਚ ਬਣੇਗਾ ਤੇਲੰਗਾਨਾ ਦੇ ਵਿੱਚ। Option A is the right answer. BLF ਦਾ ਮਤਲਬ ਆ ਵੈਰੀ ਵੈਰੀ ਲੋ ਫਰੀਕੁਐਂਸੀ। ਤੇਲੰਗਾਨਾ ਦਾ ਵਿਕਾਰਾਬਾਦ ਜ਼ਿਲ੍ਹਾ ਵਾ ਜਿਹੜਾ ਕਿ 2027 ਤੱਕ ਭਾਰਤ ਦੇ ਦੂਜੇ ਬਹੁਤ ਘੱਟ ਫਰੀਕੁਐਂਸੀ ਸੰਚਾਰ ਸਟੇਸ਼ਨ ਦੀ ਮੇਜ਼ਬਾਨੀ ਕਰਨ ਲਈ ਤਿਆਰ ਹੋਇਆ ਤੇ ਸਮੁੰਦਰੀ ਜਹਾਜ਼ਾਂ ਤੇ ਪਣਡੁੱਬੀਆਂ ਨਾਲ ਜਲ ਸੈਨਾ ਦੇ ਸੰਚਾਰ ਲਈ ਮਹੱਤਵਪੂਰਨ ਆ। ਪਹਿਲਾ ਵਾ ਜਿਹੜਾ ਉਹ ਤਮਿਲਨਾਡੂ ਦੇ ਵਿੱਚ ਆ। ਤਮਿਲਨਾਡੂ ਦੇ ਚਿਰੂਨੈਲਵੇਲੀ ਜ਼ਿਲ੍ਹੇ ਦੇ ਵਿੱਚ ਆ ਵਿਜੇ ਨਰਾਇਣਮ ਵਿਖੇ INNS ਕਟਾਬੋਮਨਾ, ਜੋ 1990 ਵਿੱਚ ਚਾਲੂ ਕੀਤਾ ਗਿਆ ਸੀ, ਠੀਕ ਹੈ। ਹੁਣ ਜਿਹੜਾ ਦੂਸਰਾ ਉਹ ਤੇਲੰਗਾਨਾ ਦੇ ਵਿੱਚ ਬਣਨ ਜਾ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤੇਲੰਗਾਨਾ। ਤੇਲੰਗਾਨਾ ਦੀ ਕੈਪੀਟਲ ਆ ਹੈਦਰਾਬਾਦ ਤੇ ਇੱਥੋਂ ਦੇ ਚੀਫ ਮਿਨਿਸਟਰ ਆ, ਜਿਹੜੇ ਵੀ ਸਟੂਡੈਂਟਸ ਨੂੰ ਪਤਾ ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ। ਤੇਲੰਗਾਨਾ ਦੇ ਚੀਫ ਮਿਨਿਸਟਰ ਆ ਜੀ ਰੇਵੰਤ ਰੈਡੀ ਅਤੇ ਗਵਰਨਰ ਆ ਡਾਕਟਰ ਤਮਿਲ ਸਾਹੀ ਸੁੰਦਰਾਜਨ। ਤੇਲੰਗਾਨਾ ਦੇ ਵਿੱਚ ਮਿਰਗਵਾਨੀ ਨੈਸ਼ਨਲ ਪਾਰਕ ਆ, ਕਾਸ਼ੂ ਬ੍ਰਹਮਾਨੰਦਨ ਰੈਡੀ ਨੈਸ਼ਨਲ ਪਾਰਕ ਆ, ਮਹਾਬੀਰ ਹਰਿਨਾ ਵਨਸਥਲੀ ਨੈਸ਼ਨਲ ਪਾਰਕ ਆ, ਪਾਖਲ ਵਾਈਲਡ ਲਾਈਫ ਸੈਂਚੁਰੀ ਆ, ਕਾਵਲਾ ਵਾਈਲਡ ਲਾਈਫ ਸੈਂਚੁਰੀ ਆ। ਸਿੰਪਲੀਪਾਲ ਟਾਈਗਰ ਰਿਜ਼ਰਵ ਦੁਨੀਆ ਵਿੱਚ ਜੰਗਲੀ ਬਾਘਾਂ ਦਾ ਇੱਕੋ ਇੱਕ ਟਾਈਗਰ ਰਿਜ਼ਰਵ ਬਣਿਆ। ਤੇਲੰਗਾਨਾ ਸਰਕਾਰ ਦੁਆਰਾ ਸ਼ੁਰੂ ਕੀਤਾ ਗਿਆ ਪਰਜਾ ਪਾਲਣ ਪ੍ਰੋਗਰਾਮ। ਤੇਲੰਗਾਨਾ ਸਰਕਾਰ ਨੇ ਔਰਤਾਂ ਅਤੇ ਟਰਾਂਸਜੈਂਡਰਾਂ ਲਈ ਮੁਫਤ ਬੱਸ ਯਾਤਰਾ ਸ਼ੁਰੂ ਕੀਤੀ।
ਸੰਸਦ ਨੇ ਤੇਲੰਗਾਨਾ ਵਿੱਚ ਕੇਂਦਰੀ ਕਬਾਇਲੀ ਯੂਨੀਵਰਸਿਟੀ ਦੀ ਸਥਾਪਨਾ ਲਈ ਬਿੱਲ ਪਾਸ ਕੀਤਾ। ਗਦਮ ਪ੍ਰਸਾਦ ਨੂੰ ਤੇਲੰਗਾਨਾ ਵਿਧਾਨ ਸਭਾ ਦਾ ਨਵਾਂ ਸਪੀਕਰ ਚੁਣਿਆ ਗਿਆ। ਤੇਲੰਗਾਨਾ ਸਰਕਾਰ ਨੇ ਰਵੀ ਗੁਪਤਾ ਨੂੰ ਨਵਾਂ ਡੀਜੀਪੀ ਚੁਣਿਆ। ਤੇਲੰਗਾਨਾ ਵਿੱਚ ਦੁਨੀਆ ਦੇ ਪਹਿਲੇ 3D printed ਮੰਦਿਰ ਦਾ ਉਦਘਾਟਨ ਕੀਤਾ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਤੇਲੰਗਾਨਾ ਦੇ ਵਿੱਚ ਰਾਮਾਗੁੰਡਮ NTPC project ਦਾ ਉਦਘਾਟਨ ਕੀਤਾ। ਪੇਮਬਰਥੀ ਅਤੇ ਚਾਂਦਲਾਪੁਰ ਨੂੰ ਤੇਲੰਗਾਨਾ ਦੇ ਸਭ ਤੋਂ ਵਧੀਆ ਸੈਲਾਨੀ ਪਿੰਡਾਂ ਵਜੋਂ ਚੁਣਿਆ ਗਿਆ। ਤੇਲੰਗਾਨਾ ਸਰਕਾਰ ਨੇ ਵਿਦਿਆਰਥੀਆਂ ਲਈ ਮੁੱਖ ਮੰਤਰੀ ਨਾਸ਼ਤਾ ਯੋਜਨਾ ਦਾ ਐਲਾਨ ਕੀਤਾ। ਕਾਰਨਿੰਗ ਭਾਰਤ ਵਿੱਚ ਆਪਣੀ ਗੋਰਿੱਲਾ ਗਲਾਸ ਨਿਰਮਾਣ ਸਹੂਲਤ ਤੇਲੰਗਾਨਾ ਵਿੱਚ ਸਥਾਪਿਤ ਕਰੇਗਾ। ਨੈਕਸਟ ਕੁਐਸਚਨ ਆ, ਬਾੜਾ ਨੇ ਹਾਲ ਹੀ ਵਿੱਚ 10 ਸਾਲ ਦੇ ਗਲੋਬਲ ਅਧਿਐਨ ਵਿੱਚ ਸਭ ਤੋਂ ਮਾੜਾ ਦੇਸ਼ ਕਿਹੜਾ ਬਣਿਆ ਹੈ? ਹਾਂਜੀ, ਬਾੜਾ, ਪਹਿਲਾਂ ਤਾਂ ਇਸ ਦੀ ਫੁੱਲ ਫਾਰਮ ਤੁਹਾਨੂੰ ਪਤਾ ਹੋਣੀ ਚਾਹੀਦੀ ਆ, ਵਰਲਡ ਐਂਟੀ ਡੋਪਿੰਗ ਏਜੰਸੀ। ਇਸ ਦੇ 10 ਸਾਲ ਦੇ ਗਲੋਬਲ ਅਧਿਐਨ ਵਿੱਚ ਸਭ ਤੋਂ ਮਾੜਾ ਦੇਸ਼ ਬਣਿਆ ਰੂਸ। Option C is the right answer. ਹੁਣ ਰਸ਼ੀਆ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰਸ਼ੀਆ। ਰਸ਼ੀਆ ਦੀ ਕੈਪੀਟਲ ਆ ਮਾਸਕੋ, ਕਰੰਸੀ ਆ ਰਸ਼ੀਅਨ ਰੂਬਲ, ਪ੍ਰਾਈਮ ਮਿਨਿਸਟਰ ਆ ਮਿਖਾਇਲ ਮਿਸ਼ੁਸਤਿਨ, ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ। ਰੂਸ ਦੇ ਵਿੱਚ ਅਤੇ ਇੰਡੀਆ ਦੇ ਵਿਚਕਾਰ ਇੰਦਰ ਨਾਮ ਦੀ ਡਿਫੈਂਸ ਐਕਸਰਸਾਈਜ਼ ਹੁੰਦੀ ਆ। ਰੂਸ ਵਿੱਚ ਮਾਊਂਟ ਐਲਬਰਸ ਆ, ਯੂਰਪ ਦਾ ਸਭ ਤੋਂ ਵੱਡਾ ਪਹਾੜ ਆ। ਰੂਸ ਦੇ ਵਿੱਚ ਉਰਲ ਦੇ ਪਹਾੜ ਆ। ਰੂਸ ਨੇ ਬ੍ਰਿਕਸ 2024 ਦੀ ਪ੍ਰਧਾਨਗੀ ਸੰਭਾਲੀ। ਭਾਰਤ ਨੇ ਰੂਸ ਤੋਂ S-400 missile ਸਕੁਐਡਰਨ ਖਰੀਦੇ। ਰੂਸ ਨੇ ਸੁਪਰ ਸ਼ਕਤੀਸ਼ਾਲੀ ਪਰਮਾਣੂ ਸੰਚਾਲਿਤ ਮਿਜ਼ਾਈਲ 7 ਬਣਾਈ। ਰੂਸ 2024 ਵਿੱਚ ਆਪਣੇ ਰੱਖਿਆ ਖਰਚ ਵਿੱਚ 70% ਵਾਧਾ ਕਰੇਗਾ। ਇਸਲਾਮਿਕ ਬੈਂਕਿੰਗ ਰੂਸ ਦੇ ਵਿੱਚ ਸ਼ੁਰੂ ਕੀਤੀ ਗਈ। ਰੂਸ ਦਾ ਲੂਨਾ 25 ਪੁਲਾੜ ਚੰਦਰਮਾ ਨਾਲ ਟਕਰਾ ਕੇ ਕ੍ਰੈਸ਼ ਹੋਇਆ। ਵਿੱਚ ਅੰਤਰਰਾਸ਼ਟਰੀ ਕਸਟਮ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਅੰਤਰਰਾਸ਼ਟਰੀ ਕਸਟਮ ਦਿਵਸ ਇਹ ਹਰੇਕ ਸਾਲ 26 ਜਨਵਰੀ ਨੂੰ ਮਨਾਇਆ ਜਾਂਦਾ। Option B is the right answer. ਅੰਤਰਰਾਸ਼ਟਰੀ ਕਸਟਮ ਦਿਵਸ 26 ਜਨਵਰੀ ਨੂੰ ਮਨਾਇਆ ਜਾਂਦਾ ਕਿ ਇਹ ਮਨਾਇਆ ਜਾਂਦਾ ਜੀ ਵਰਲਡ ਕਸਟਮ ਆਰਗੇਨਾਈਜੇਸ਼ਨ ਦੇ ਵੱਲੋਂ, ਕਿਉਂਕਿ ਇਸ ਦੀ ਸਥਾਪਨਾ 26 ਜਨਵਰੀ ਨੂੰ ਹੋਈ ਸੀ, ਇਸ ਕਰਕੇ 26 ਜਨਵਰੀ ਨੂੰ ਮਨਾਇਆ ਜਾਂਦਾ। ਹੁਣ ਜਨਵਰੀ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਜਨਵਰੀ ਨੂੰ DRDO ਦਾ 66ਵਾਂ ਸਥਾਪਨਾ ਦਿਵਸ ਮਨਾਇਆ ਗਿਆ। 3 ਜਨਵਰੀ ਨੂੰ ਅੰਤਰਰਾਸ਼ਟਰੀ ਦਿਮਾਗ ਸਰੀਰ ਤੰਦਰੁਸਤੀ ਦਿਵਸ ਮਨਾਇਆ ਗਿਆ। 4 ਜਨਵਰੀ ਨੂੰ ਵਿਸ਼ਵ ਬ੍ਰੇਲ ਦਿਵਸ ਮਨਾਇਆ ਗਿਆ। 5 ਜਨਵਰੀ ਨੂੰ ਰਾਸ਼ਟਰੀ ਪੰਛੀ ਦਿਵਸ ਮਨਾਇਆ ਗਿਆ। 6 ਜਨਵਰੀ ਨੂੰ ਵਿਸ਼ਵ ਅਨਾਥ ਯੁੱਧ ਦਿਵਸ ਮਨਾਇਆ ਗਿਆ। 7 ਜਨਵਰੀ ਨੂੰ ਮਹਾਯਾਨ ਨਵਾਂ ਸਾਲ ਦਿਵਸ ਮਨਾਇਆ ਗਿਆ। 8 ਜਨਵਰੀ ਨੂੰ ਧਰਤੀ ਰੋਟੇਸ਼ਨ ਦਿਵਸ ਮਨਾਇਆ ਗਿਆ। 9 ਜਨਵਰੀ ਨੂੰ ਪ੍ਰਵਾਸੀ ਭਾਰਤੀ ਦਿਵਸ ਮਨਾਇਆ ਗਿਆ। 10 ਜਨਵਰੀ ਨੂੰ ਵਿਸ਼ਵ ਹਿੰਦੀ ਦਿਵਸ ਮਨਾਇਆ ਗਿਆ। 11 ਜਨਵਰੀ ਨੂੰ ਰਾਸ਼ਟਰੀ ਮਨੁੱਖੀ ਤਸਕਰੀ ਜਾਗਰੂਕਤਾ ਦਿਵਸ ਮਨਾਇਆ ਗਿਆ। 12 ਜਨਵਰੀ ਨੂੰ ਰਾਸ਼ਟਰੀ ਯੁਵਾ ਦਿਵਸ ਮਨਾਇਆ ਗਿਆ। 15 ਜਨਵਰੀ ਨੂੰ ਭਾਰਤੀ ਸੈਨਾ ਦਿਵਸ ਮਨਾਇਆ ਗਿਆ। 16 ਜਨਵਰੀ ਨੂੰ ਰਾਸ਼ਟਰੀ ਸ਼ੁਰੂਆਤ ਦਿਵਸ ਮਨਾਇਆ ਗਿਆ। 19 ਜਨਵਰੀ ਨੂੰ ਕੋਕ ਬੋਰੋਕ ਦਿਵਸ ਮਨਾਇਆ ਗਿਆ। 20 ਜਨਵਰੀ ਨੂੰ ਪੈਂਗੁਇਨ ਜਾਗਰੂਕਤਾ ਦਿਵਸ ਮਨਾਇਆ ਗਿਆ। 23 ਜਨਵਰੀ ਨੂੰ ਬਹਾਦਰੀ ਦਿਵਸ ਮਨਾਇਆ ਗਿਆ।
24 ਜਨਵਰੀ ਨੂੰ ਰਾਸ਼ਟਰੀ ਬਾਲਿਕਾ ਦਿਵਸ, ਅੰਤਰਰਾਸ਼ਟਰੀ ਸਿੱਖਿਆ ਦਿਵਸ ਮਨਾਇਆ ਗਿਆ। 25 ਜਨਵਰੀ ਨੂੰ ਰਾਸ਼ਟਰੀ ਸੈਰ ਸਪਾਟਾ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤ, ਫਰਾਂਸ ਅਤੇ ਕਿਸ ਦੇਸ਼ ਨੇ ਅਰਬ ਸਾਗਰ ਉੱਤੇ ਡੈਜ਼ਰਟ ਨਾਈਟ ਹਵਾਈ ਅਭਿਆਸ ਕੀਤਾ? ਹਾਂਜੀ, ਡੈਜ਼ਰਟ ਨਾਈਟ ਹਵਾਈ ਅਭਿਆਸ ਇਹ ਅਰਬ ਸਾਗਰ ਦੇ ਉੱਪਰ ਕੀਤਾ ਵਾ, ਭਾਰਤ, ਫਰਾਂਸ ਅਤੇ UAE ਨੇ ਕੀਤਾ। Option C is the right answer. Desert Knight ਦਾ ਮੁੱਖ ਫੋਕਸ ਹਿੱਸਾ ਲੈਣ ਵਾਲੇ ਦੇਸ਼ਾਂ ਦੀਆਂ ਹਵਾਈ ਸੈਨਾਵਾਂ ਵਿਚਕਾਰ ਤਾਲਮੇਲ ਅਤੇ ਅੰਤਰ ਕਾਰਜਸ਼ੀਲਤਾ ਨੂੰ ਵਧਾਉਣਾ ਵਾ। ਅਭਿਆਸ ਦਾ ਉਦੇਸ਼ ਸੰਚਾਲਨ ਰਣਨੀਤੀਆਂ ਦੀ ਸਾਂਝੀ ਸਮਝ ਨੂੰ ਉਤਸ਼ਾਹਿਤ ਕਰਨਾ ਅਤੇ ਗੁੰਝਲਦਾਰ ਹਵਾਈ ਦ੍ਰਿਸ਼ਾਂ ਵਿੱਚ ਤਾਲਮੇਲ ਵਧਾਉਣਾ। ਹੁਣ UAE ਦੀ ਗੱਲ ਕੀਤੀ ਸੀ, UAE ਦੀ ਕੈਪੀਟਲ ਆ ਅਬੂ ਧਾਬੀ ਤੇ UAE ਦੀ ਕਰੰਸੀ ਆ UAE ਦਿਰਹਮ। ਭਾਰਤ ਸਰਕਾਰ UAE ਵਿੱਚ ਭਾਰਤ ਪਾਰਕ ਬਣਾਉਣ ਦੀ ਯੋਜਨਾ ਬਣਾ ਰਹੀ ਆ। ਰਾਜਸਥਾਨ ਦੇ ਥਾਰ ਵਿੱਚ ਭਾਰਤ ਅਤੇ UAE ਦਰਮਿਆਨ ਮਾਰੂਥਲ ਚੱਕਰ 2024 ਫੌਜੀ ਅਭਿਆਸ ਦਾ ਆਯੋਜਨ ਕੀਤਾ ਗਿਆ। PM Modi Abu Dhabi ਵਿੱਚ BAPS Hindu ਮੰਦਿਰ ਦਾ ਉਦਘਾਟਨ ਕਰਨਗੇ। UAE ਵਿੱਚ ਵਿਸ਼ਵ ਦੇ ਸਭ ਤੋਂ ਵੱਡੇ single site solar power plant ਦਾ ਉਦਘਾਟਨ ਕੀਤਾ ਗਿਆ। ਨੈਕਸਟ ਕੁਐਸਚਨ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਹਾਲ ਹੀ ਵਿੱਚ ਈ ਬੱਸਾਂ ਦਾ ਉਦਘਾਟਨ ਕਿੱਥੇ ਕੀਤਾ? ਹਾਂਜੀ, ਗ੍ਰਹਿ ਮੰਤਰੀ ਆ ਅਮਿਤ ਸ਼ਾਹ ਤੇ ਇਹਨਾਂ ਨੇ ਜੰਮੂ ਦੇ ਵਿੱਚ ਈ ਬੱਸਾਂ ਦਾ, ਯਾਨੀ ਕਿ ਇਲੈਕਟ੍ਰੀਕਲ ਬੱਸਾਂ ਦਾ ਉਦਘਾਟਨ ਕੀਤਾ। ਹੁਣ ਜੰਮੂ ਦੇ ਵਿੱਚ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜੰਮੂ। ਜੰਮੂ ਦੀ ਕੈਪੀਟਲ ਆ ਸ਼੍ਰੀਨਗਰ, ਠੀਕ ਹੈ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਤੇ ਇਹ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਇਸ ਕਰਕੇ ਇਸਦੇ ਲਿਊਟੀਨੇਟ ਗਵਰਨਰ ਆ ਮਨੋਜ ਸਿਨਹਾ। ਜੇਕਰ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਭਾਰਤੀ ਹਵਾਈ ਸੈਨਾ ਨੇ ਜੰਮੂ ਅਤੇ ਕਸ਼ਮੀਰ ਵਿੱਚ ਆਪਰੇਸ਼ਨ ਸਰਬ ਸ਼ਕਤੀ ਸ਼ੁਰੂ ਕੀਤਾ। ਜੰਮੂ ਅਤੇ ਕਸ਼ਮੀਰ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਨੂੰ ਲਾਗੂ ਕਰਨ ਵਾਲਾ ਪਹਿਲਾ ਕੇਂਦਰ ਸ਼ਾਸਿਤ ਪ੍ਰਦੇਸ਼ ਬਣਿਆ। ਅਟਲ ਡੁੱਲੂ ਜੰਮੂ ਕਸ਼ਮੀਰ ਦੇ ਮੁੱਖ ਸਕੱਤਰ ਬਣੇ। ਜੰਮੂ ਕਸ਼ਮੀਰ ਦੇ ਕਿਸ਼ਤਵਾੜ ਜ਼ਿਲ੍ਹੇ ਦੇ ਕੇਸਰ ਨੂੰ GI tag ਮਿਲਿਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਦੁਰਲੱਭ ਗੋਲਡਨ ਟਾਈਗਰ ਕਿਸ ਰਾਸ਼ਟਰੀ ਪਾਰਕ ਵਿੱਚ ਦੇਖਿਆ ਗਿਆ? ਹਾਂਜੀ, ਦੁਰਲੱਭ ਗੋਲਡਨ ਟਾਈਗਰ ਆ ਜਿਹੜਾ, ਇਹ ਰਾਸ਼ਟਰੀ ਪਾਰਕ ਦੇ ਵਿੱਚ ਦੇਖਿਆ ਗਿਆ, ਕਾਜ਼ੀਰੰਗਾ ਨੈਸ਼ਨਲ ਪਾਰਕ ਦੇ ਵਿੱਚ ਦੇਖਿਆ ਗਿਆ। ਜਿਹੜੇ ਗੋਲਡਨ ਟਾਈਗਰ ਆ, ਇਹ ਦੁਨੀਆ ਦੇ ਵਿੱਚ ਬਹੁਤ ਘੱਟ ਪਾਏ ਜਾਂਦੇ ਆ ਤੇ ਪੂਰਾ ਓਵਰਆਲ ਮਿਲਾ ਕੇ 30 ਆ, ਪੂਰੀ ਦੁਨੀਆ ਦੇ ਵਿੱਚ 30 ਟਾਈਗਰ ਆ ਗੋਲਡਨ, ਤੇ ਕਾਜ਼ੀਰੰਗਾ ਨੈਸ਼ਨਲ ਪਾਰਕ ਦੇ ਵਿੱਚ ਦੇਖਿਆ ਗਿਆ। ਤੇ ਕਾਜ਼ੀਰੰਗਾ ਨੈਸ਼ਨਲ ਪਾਰਕ ਆ ਅਸਮ ਦੇ ਵਿੱਚ। ਤੇ ਅਸਮ ਦੇ ਮੁੱਖ ਮੰਤਰੀ ਹਿਮੰਤਾ ਵਿਸ਼ਵਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਕਾਜ਼ੀਰੰਗਾ ਨੈਸ਼ਨਲ ਪਾਰਕ 'ਚ ਹਾਲ ਹੀ ਵਿੱਚ ਗੋਲਡਨ ਬਾਘ ਦੀ ਤਸਵੀਰ ਸ਼ੇਅਰ ਕੀਤੀ ਆ। ਤੇ ਦੁਨੀਆ ਭਰ ਵਿੱਚ ਗੋਲਡਨ ਟਾਈਗਰਾਂ ਦੀ ਗਿਣਤੀ 30 ਤੋਂ ਵੀ ਘੱਟ ਆ, ਵੈਸੇ 30 ਹੀ ਆ, ਠੀਕ ਹੈ। ਹੁਣ ਇਹ ਅਸਮ ਦੇ ਵਿੱਚ ਪਾਇਆ ਗਿਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਸਮ।
ਅਸਮ ਦੀ ਕੈਪੀਟਲ ਆ ਦੀਸ਼ਪੁਰ। ਇਥੋਂ ਦੇ ਚੀਫ ਮਿਨਿਸਟਰ ਆ ਕੌਣ ਨੇ? ਹਿਮੰਤਾ ਵਿਸ਼ਵਾ ਸ਼ਰਮਾ। ਗਵਰਨਰ ਆ ਗੁਲਾਬ ਚੰਦ ਕਟਾਰੀਆ। ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਅਸਮ ਤੀਜੇ ਨੰਬਰ ਤੇ ਆ। ਪਹਿਲੇ ਤੇ ਮੱਧ ਪ੍ਰਦੇਸ਼ ਆ, ਦੂਜੇ ਤੇ ਅੰਡੇਮਾਨ ਨਿਕੋਬਾਰ ਆ, ਤੀਜੇ ਤੇ ਅਸਮ ਆ। ਅਸਮ ਦੇ ਵਿੱਚ ਰਾਇਮੋਨਾ ਨੈਸ਼ਨਲ ਪਾਰਕ ਆ, ਉਰੰਗ ਨੈਸ਼ਨਲ ਪਾਰਕ ਆ, ਦਿਹਿੰਗ ਪਟਕਾਈ ਨੈਸ਼ਨਲ ਪਾਰਕ ਆ, ਨਾਮੇਰੀ ਨੈਸ਼ਨਲ ਪਾਰਕ ਆ, ਮਾਨਸ ਨੈਸ਼ਨਲ ਪਾਰਕ ਆ, ਡਿਬਰੂ ਸੈਖੋਵਾ ਨੈਸ਼ਨਲ ਪਾਰਕ ਆ ਤੇ ਕਾਜ਼ੀਰੰਗਾ ਨੈਸ਼ਨਲ ਪਾਰਕ ਆ। ਠੀਕ ਹੈ, ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.